ਲੋਕਾਂ ਦੇ ਹਰਮਨ ਪਿਆਰੇ ਰਾਜਵੀਰ ਜਵੰਦਾ ਦੀ ਹਾਲਤ ਹਸਪੀਟਲ ਵਿੱਚ ਅਜੇ ਵੀ ਨਾਜ਼ੁਕ ਬਣੀ ਹੋਈ ਹੈ। ਸਤਾਈ ਸਤੰਬਰ ਨੂੰ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋਏ ਰਾਜਵੀਰ ਜਵੰਦਾ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਵੈਂਟੀਲੇਟਰ ਤੇ ਰੱਖਿਆ ਹੋਇਆ ਹੈ। ਹਸਪੀਟਲ ਦੇ ਮੈਡੀਕਲ ਬੁਲੇਟਿਨ ਵਿੱਚ ਦੱਸਿਆ ਗਿਆ ਹੈ ਕਿ ਰਾਜਵੀਰ ਦੀ ਹਾਲਤ ਬਹੁਤ ਨਾਜ਼ੁਕ ਹੈ। ਨਿਊਰੋ ਸਰਜਨ ਦਾ ਕਹਿਣਾ ਹੈ ਕਿ ਬ੍ਰੇਨ ਡੈੱਡ ਹੈ, ਰਾਜਵੀਰ ਕੋਮਾ ਵਿੱਚ ਹੈ। ਇਸ ਸਮੇਂ ਕਿਸੇ ਵੀ ਅੰਗ ਦੀ ਮੂਵਮੈਂਟ ਨਹੀਂ ਹੈ। ਪਸਲੀਆਂ ਵੀ ਟੁੱਟੀਆਂ ਹੋਈਆਂ ਨੇ ਤੇ ਰੀੜ੍ਹ ਦੀ ਹੱਡੀ ਵਿੱਚ ਕਈ ਫ੍ਰੈਕਚਰਸ ਨੇ। ਜਦੋਂ ਰਾਜਵੀਰ ਨੂੰ ਫੋਰਟਿਸ ਹਸਪਤਾਲ ਵਿੱਚ ਲਿਆਂਦਾ ਜਾ ਰਿਹਾ ਸੀ, ਉਸ ਸਮੇਂ ਉਸ ਨੂੰ ਦੋ ਵਾਰ ਕਾਰਡੀਅਕ ਅਰੈਸਟ ਆਇਆ। ਕਾਰਡੀਅਕ ਅਰੈਸਟ ਦਾ ਮਤਲਬ ਹਾਰਟ ਅਟੈਕ ਨਹੀਂ ਹੁੰਦਾ। ਕਾਰਡੀਅਕ ਅਰੈਸਟ ਦਾ ਮਤਲਬ ਹੁੰਦਾ ਹੈ ਹਾਰਟ ਰੁਕ ਜਾਣਾ। ਰਾਜਵੀਰ ਜਵੰਦਾ ਦੇ ਸਤਿਕਾਰਯੋਗ ਮਾਤਾ ਜੀ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤ ਇਸ ਸਮੇਂ ਆਖਰੀ ਸਾਹਾਂ ਤੇ ਹੈ। ਸਾਰਾ ਪੰਜਾਬ ਉਸ ਲਈ ਅਰਦਾਸ ਕਰੋ ਕਿ ਉਹ ਜਲਦੀ ਤੋਂ ਜਲਦੀ ਠੀਕ ਹੋ ਜਾਏ ਤੇ ਸਾਰਾ ਪੰਜਾਬ ਉਸ ਦੀ ਤੰਦਰੁਸਤੀ ਦੀ ਅਰਦਾਸ ਕਰ ਵੀ ਰਿਹਾ ਹੈ। ਲੋਕ ਘਰਾਂ ਵਿੱਚ ਬੈਠ ਕੇ ਅਰਦਾਸ ਕਰ ਰਹੇ ਨੇ, ਗੁਰੂ ਘਰਾਂ 'ਚ ਜਾ ਕੇ ਵੀ ਅਰਦਾਸ ਕਰ ਰਹੇ ਨੇ, ਇੱਥੋਂ ਤੱਕ ਕਿ ਹਸਪੀਟਲ ਦੇ ਬਾਹਰ ਖੜੇ ਹੋ ਕੇ ਵੀ ਅਰਦਾਸ ਕਰ ਰਹੇ ਨੇ। ਰਾਜਵੀਰ ਲਈ ਜਿੰਨੀਆਂ ਅਰਦਾਸਾਂ ਹੋ ਰਹੀਆਂ ਨੇ, ਇੰਨੀਆਂ ਅਰਦਾਸਾਂ ਤਾਂ ਕਿਸੇ ਵਿਅਕਤੀ ਵਿਸ਼ੇਸ਼ ਲਈ ਕਦੇ ਨਹੀਂ ਹੋਈਆਂ ਹੋਣੀਆਂ। ਇਸ ਦੌਰਾਨ ਪਤਾ ਲੈਣ ਪਹੁੰਚੇ ਰੇਸ਼ਮ ਸਿੰਘ ਅਨਮੋਲ ਨੇ ਦੱਸਿਆ ਕਿ ਸ਼ਨੀਵਾਰ ਨੂੰ ਪਿੰਜੌਰ ਨਾਲਾਗੜ੍ਹ ਰੋਡ ਤੇ ਰਾਜਵੀਰ ਜਵੰਦਾ ਆਪਣੇ ਦੋਸਤਾਂ ਨਾਲ ਸ਼ਿਮਲਾ ਵੱਲ ਨੂੰ ਜਾ ਰਿਹਾ ਸੀ। ਅਚਾਨਕ ਹੀ ਲੜਦੇ ਹੋਏ ਸਾਨ ਸੜਕ ਤੇ ਆ ਗਏ। ਮੂਹਰੇ ਜਾਂਦੀ ਜੀਪ ਨੇ ਇੱਕਦਮ ਬ੍ਰੇਕ ਲਗਾ ਦਿੱਤੀ, ਜਿਸ ਕਾਰਨ ਰਾਜਵੀਰ ਦੀ ਮੋਟਰਸਾਈਕਲ ਜੀਪ ਨਾਲ ਟਕਰਾ ਗਈ ਤੇ ਰਾਜਵੀਰ ਨਾਲ ਇਹ ਹਾਦਸਾ ਹੋ ਗਿਆ। ਜੇ ਇਹ ਜਾਨਵਰ ਸੜਕ ਤੇ ਨਾ ਆਉਂਦੇ ਤਾਂ ਹਾਦਸੇ ਤੋਂ ਬਚਾਅ ਹੋ ਸਕਦਾ ਸੀ।